ਦੀ ਫੇਸ ਦੀ ਕੁਆਲਿਟੀ ਬਾਡੀ ਵੰਤਰ ਬਹੁਤ ਚੰਗੀ ਆ ਆਰਡਰ ਦੇਖੋ ਕਿੰਨਾ ਚੰਗਾ ਹੈ ਇਹਦਾ ਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰੇ ਤੋਂ ਤਹਿਸੀਲ ਰਾਮਪਰਾਪੂਲ ਤੇ ਜ਼ਿਲ੍ਹਾ ਉਹਨੂੰ ਬਠਿੰਡਾ ਪੈ ਜਾਂਦਾ ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਕਾਊ ਆ ਗਈ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਚੰਗੇ ਦੁੱਧ ਵਾਲੀ ਹੈਗੀ ਤੇ ਬਾਕੀ ਠੰਡੀ ਸੀਲ ਹੈਗੀ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਜਿਹੜੇ ਭਰਾ ਨਵੇਂ ਆਏ ਆ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਜੀਨੂੰ ਵੀ ਇਹ ਮੱਝ ਪਸੰਦ ਆਉਂਦੀ ਆ ਤੁਸੀਂ ਆਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾਗਾ ਤੇ ਬਾਕੀ ਤੁਹਾਨੂੰ ਸਾਹਮਣੇ ਅੰਦਾਜ਼ਾ ਹੁੰਦਾ ਹੀ ਹੋਣਾ ਦੇਖੇ ਤੋਂ ਵੀ ਠੰਡੀ ਸੀਲ ਆ ਜਿਵੇਂ ਹੁਣ ਬਾਈ ਕੋਲੇ ਖੜਾ ਤੁੱਤ ਫੇਰੀ ਜਾਂਦਾ ਤੇ ਪੂਸ ਚੱਕੀ ਖੜੀ ਹੈਗੀ ਤੁਸੀਂ ਦੇਖ ਸਕਦੇ ਹੋ ਤੇ ਜਿਵੇਂ ਮੈਂ ਵੀ ਉਪਰਾਂਗਾ ਨਿਆਮ ਉਪਰੇ ਤੋਂ ਪਸ਼ੂ ਡਰ ਜਾਂਦਾਗਾ ਤੇ ਇਹਨੂੰ ਇਦਾਂ ਕੋਈ ਚੱਕਰ ਨਹੀਂ ਹੈਗਾ ਉਪਰੇ ਦਾ ਵੀ ਕੋਈ ਡਰ ਨਹੀਂ ਹੈਗਾਗਾ ਠੰਡੀ ਸੀਲ ਆ ਬਾਕੀ ਦੁੱਧ ਵਾਲੇ ਪਸ਼ੂਦਾਂ ਦੇ ਨਿਸ਼ਾਨਾ ਨਾ ਹੁੰਦੀਆਂ ਇਹ ਤੇ ਸਾਹਮਣੇ ਤੁਸੀਂ ਦੇਖ ਸਕਦੇ ਬੰਨੀ ਵੀ ਵੀ ਨਹੀਂ ਹੈਗੀਗੀ ਤੇ ਮੌਜ ਨਾ ਖੜੀ ਆ ਠੰਡੇ ਸੀਲ ਪਸ਼ੂਦਾਂ ਦੀਆਂ ਨਿਸ਼ਾਨੀਆਂ ਇਹ ਤੇ ਦੁੱਧ ਵਾਲੇ ਪਸ਼ੂਦਾਂ ਦੀਆਂ ਨਿਸ਼ਾਨੀਆਂ ਤੇ ਬਾਕੀ ਆਰਡਰ ਬਹੁਤ ਸੋਹਣਾ ਤਿਆਰ ਕਰਿਆ ਇਹਨੇ ਬਾਕੀ ਹਜੇ 5 ਦਿਨ ਤਕਰੀਬਨ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਤਿਆਰੀ ਹੁਣ ਵੀ ਸੋਹਣੀ ਆ ਤੇ ਆਰਡਰ ਮੂਹਰ ਨੂੰ ਬਹੁਤ ਆਗਾ ਤੇ ਇਹ ਨਿਸ਼ਾਨੀ ਹੁੰਦੀ ਆ ਜਿਹਦਾ ਲੇਵਾ ਮੂਹਰ ਨੂੰ ਚੰਗਾ ਆ ਤਾਂ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈਗੀ ਅਗਾੜੀ ਚੰਗੀ ਆ ਤਾਂ ਦੁੱਧ ਆਪੇ ਹੀ ਵੱਧ ਦਊ ਤੇ ਬਾਕੀ ਬੈਕ ਨੂੰ ਵੀ ਮੀੜਾ ਵੀ ਚੰਗਾ ਦੁੱਧ ਇਹ ਲੇਵਾ ਕੱਢੂਗੀ ਤੇ ਬਾਕੀ ਤੁਸੀਂ ਇਹਦਾ ਥਾਣ ਦੇਖ ਸਕਦੇ ਹੋ ਥਾਣ ਬਹੁਤ ਸੋਹਣਾਗਾ ਨਾੜਾ ਨੂੜਾ ਦੇਖ ਸਕਦੇ ਹਾਂ ਤੇ ਥਾਣਾ ਦਾ ਸਹਿਤ ਬਹੁਤ ਜ਼ਿਆਦਾ ਚੰਗਾਗਾ ਤੁਸੀਂ ਦੇਖ ਸਕਦੇ ਹੋ ਨਾ ਤਾਂ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆਗੇ ਇਹ ਥਾਣਾ ਦੇ ਵਿੱਚ ਸਪੇਸ ਜਿਹਨੂੰ ਵਿਥੀ ਕਹਿੰਦੇ ਆਂਦੇ ਉਹ ਵੀ ਬਹੁਤ ਜ਼ਿਆਦਾ ਗਈ ਬਹੁਤ ਚੰਗੇ ਥਾਣ ਆਗੇ ਤੇ ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਹੁਤ ਸੋਹਣੇ ਕੋਜ ਥਾਣਾ ਜਮਾਚਾਰੀ ਤੇ ਮੁਠੀ ਦੀ ਜਵਾਈ ਵਾਲੇ ਥਾਣਾਗੇ ਤੇ ਬਾਕੀ ਚੜਾਈ ਬਹੁਤ ਆ ਗਈ ਤੇ ਬੈਕ ਸਾਈਡ ਤੋਂ ਵੀ ਚੌੜੀ ਬਹੁਤ ਆ ਗਈ ਤੇ ਠੰਡੀ ਸੀਲ ਆ ਤੁਸੀਂ ਦੇਖ ਸਕਦੇ ਹੋ ਪੂਛ ਹਜੇ ਵੀ ਤਾਂ ਹਮ ਚੱਕੀ ਵੀ ਹੈ ਦੀ ਤੇ ਬਾਕੀ ਜੈਡ ਬਲੈਕ ਆ ਗਈ ਤੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਸੋਹਣੀ ਆ ਗਈ ਸਿੰਘ ਵੀ ਐਨ ਜਮਾ ਕੁੰਡੇ ਆਗੇ ਦੇਖ ਸਕਦੇ ਹੋ ਤੁਸੀਂ ਤੇ ਠੰਡੀ ਸੀਲ ਦਾ ਸਾਦੋਂ ਵੱਧ ਹੀ ਤੁਹਾਨੂੰ ਦਿਸਦੀ ਹੋਣੀ ਆ ਗਈ ਤੇ ਬਾਕੀ ਆਪਾਂ ਥੋੜਾ ਜਿਹਾ ਦਾ ਢੇੜਾ ਵੀ ਕਢਾ ਲਾਂਗੇ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆ ਵੀ ਤਸੱਲੀ ਕਰਕੇ ਕਰੀ ਸਕਦੇ ਹੋਗੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਤੇ ਬਾਈ ਆਪਣਾ ਨਾਮ ਦੱਸ ਦਿਓ ਨਾਮ ਜਗਵਿੰਦਰ ਸਿੰਘ ਠੀਕ ਆ ਬਾਈ ਫਰੰਟ ਸਲਾਪੁਰਾ ਜ਼ਿਲ੍ਹਾ ਬਠਿੰਡਾ ਤਹਿਸੀਲ ਫੂਲ ਤਹਿਸੀਲ ਫੂਲ ਠੀਕ ਆ ਤੇ ਜਿਹੜੀ ਬਾਈ ਆਪਾਂ ਝੋਟੀਆਂ ਵੇਚਣ ਲੱਗੇ ਆ ਆਪਣੇ ਘਰਦੂਗਈ ਆ ਇਹ ਹਾਂਜੀ ਹਾਂਜੀ ਠੀਕ ਆ ਕਿਹੜਾ ਸੂਆ ਸੂਣਾ ਇਹਨੇ ਤੀਜਾ ਸੂਆ ਸੂਣਾ ਤੀਜਾ ਸੂਆ ਇਸ ਵਾਰ ਸੂਣਾ ਆਇਆ ਨੇ ਹਾਂਜੀ ਹਾਂਜੀ ਠੀਕ ਆ ਤੇ ਪਹਿਲਾਂ ਵਾਲੇ ਸੂਆਂ ਦੇ ਵਿੱਚ ਆਪਣੇ ਕੋਲੇ ਸੀ ਹਾਂਜੀ ਹਾਂਜੀ ਆਪਣੇ ਬੱਚੇ ਵੀ ਆਪਣੇ ਕੋਲੇ ਰਹੇ ਆ ਠੀਕ ਹੈ ਤੇ ਵੀ ਮਤਲਬ ਆਪਣੀ ਘਰ ਦੀ ਆ ਹਨਾ ਠੀਕ ਹੈ ਤੇ ਇਹਦੋਂ ਪਹਿਲਾਂ ਵਾਲੇ ਸੂਆਂ ਚ ਕਿੰਨਾ ਦੁੱਧ ਦਿੱਤਾ ਨੇ 14 ਤੋਂ 15 ਲੀਟਰ ਦਿੰਦਾ 14 ਤੋਂ 15 ਲੀਟਰ ਮਤਲਬ ਆਪਾਂ ਚੋਇਆ ਹਨਾ ਠੀਕ ਹੈ 17 ਤੋਂ 18 ਦੀ ਹੈ ਐਤ ਕੀ 17 ਤੋਂ 18 ਲੀਟਰ ਦੁੱਧ ਦੇ ਸਕਦੀ ਹੈ ਹਨਾ ਜਦੋਂ ਇਹਨਾਂ ਦਿੱਤਾ ਵਾ ਫਿਰ ਇਹਨਾਂ ਤਾਂ ਦੇਊਗੀ ਹਨਾ ਠੀਕ ਹੈ ਤੇ ਉਂ ਚੋਣ ਚਾਂਣ ਚ ਕਿਵੇਂ ਰਹੀ ਹੈ ਬਾਈ ਬਾਈ ਚੋਈ ਦੀ ਬਹੁਤ ਸਾਫ ਆ ਸਾਫ ਆ ਪੂਰੀ ਬਾਕੀ ਠੰਡੀ ਸੀਲ ਹੈ ਨਾ ਉਹਦਾ ਪਤਾ ਲੱਗ ਜਾਂਦਾ ਹੈ ਨਾ ਆਪਾਂ ਪਹਿਲਾਂ ਵੀ ਦੱਸਿਆਗਾ ਬੂਸ ਚੱਕੀ ਖੜੀ ਹੈ ਜਮਿਆ ਹੁੱਤ ਮਾਰਦੇ ਆਪਾਂ ਨਹੀਂ ਪਸ਼ੂ ਹੱਥ ਨਹੀਂ ਲਗਾਉਂਦਾ ਹੈ ਨਾ ਤੇ ਬਾਕੀ ਜਿਵੇਂ ਅਸੀਂ ਓਪਰੇ ਆ ਇਹਨੂੰ ਤਾਂ ਵੀ ਕੋਈ ਚੱਕਰ ਨਹੀਂ ਹੈ ਨਾ ਕੋਈ ਡਰ ਨਹੀਂ ਰਹੀ ਬਾਕੀ ਬੰਨੀ ਵੀ ਨਹੀਂ ਹੈਗੀ ਹੈ ਨਾ ਠੀਕ ਆ ਫੈਟ ਬੋਲਦੇ ਵੀ ਇੱਕ ਹੋਰ ਫੈਟ ਦੀ ਵੀ ਗਾਰੰਟੀ ਆਪਣੀ 9 ਤੋਂ 10 ਫੈਟ ਆਉਂਦੀ ਹੈ 9 ਤੋਂ 10 ਫੈਟ ਆਉਂਦੀ ਹੈ ਦੁੱਧ ਬਹੁਤ ਲੰਮਾ ਸੌਂਦੇ ਦਿਆ 7 ਮਹੀਨਿਆਂ ਤੱਕ ਸਾਢੇ 7 ਮਹੀਨਿਆਂ ਤੱਕ ਤੋਂ ਤਾਂ ਆਪ ਚੋਇਆ ਠੀਕ ਆ ਵੀ ਮਤਲਬ ਕਿ ਦੁੱਧ ਵੀ ਲੰਮਾ ਸਮਾਂ ਦਿੰਦੀ ਆ ਤੇ ਫੈਟ ਵੀ ਬਹੁਤ ਆ ਹਾਂਜੀ ਹਾਂਜੀ ਤੇ ਇਹ ਵੀ ਵੱਡੇ ਗੋਣੀ ਹੁੰਦੇ ਆ ਹਨਾ ਠੀਕ ਆ ਬਾਈ ਬਾਕੀ ਦੋ ਚੀਜ਼ੇ ਸਾਹਮਣੇ ਹਾਂ ਬਾਕੀ ਸਾਹਮਣੇ ਦਿਸਦੂਗੀ ਸਾਫ ਸੁਥਰੀ ਆ ਤੁਸੀਂ ਦੇਖ ਸਕਦੇ ਹੋ ਦੋਸਤੋ ਕੈਮਰਾ ਆਪਾਂ ਘੁਮਾ ਕੇ ਸਾਰਾ ਦਿਖਾਈ ਜਾਨੇ ਆ ਕਿ ਠੰਡੀ ਸੀਲ ਦਾ ਆਪਾਂ ਨੂੰ ਦਿਸੀ ਜਾਂਦੀ ਆ ਬਾਕੀ ਥਣ ਲੇਵੇ ਦੀ ਬਹੁਤ ਸਾਫ ਆਪਾਂ ਨੂੰ ਬਹੁਤ ਸਾਫ ਲੱਗੀ ਜਿਹੜੇ ਥਣ ਥੂਣ ਉਹ ਵੀ ਬਹੁਤ ਜ਼ਿਆਦਾ ਚੰਗੇ ਆ ਤੇ ਜਿਹੜੀ ਪੱਟ ਦੀ ਚੜਾਈ ਆ ਤੁਸੀਂ ਉਹ ਵੀ ਨੋਟ ਕਰਿਓ ਬਹੁਤ ਜ਼ਿਆਦਾ ਚੌੜੀ ਹੈਗੀ ਤੇ ਜੈਡ ਬਲੈਕ ਹੂ ਆਗੀ ਤੇ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਇਹ ਕੋਈ ਦਿਖਾਵੇ ਵਾਲਾ ਲੇਵਾ ਨਹੀਂ ਕਰਦੀਗੀ ਤੇ ਰਹੂ ਬੰਦ ਦੇ ਵਿੱਚ ਹੀ ਤੇ ਪਰ ਦੁੱਧ ਚੰਗਾ ਕੱਢੂਗੀ ਤੇ ਹਜੇ ਦਿਨ ਵੀ ਪਏ ਆ ਤੇ ਬਾਕੀ ਕੁਛ ਦਿਨ ਉੱਤੇ ਵੀ ਲਿਆ ਸਕਦੀ ਹੈਗੀ ਕਿੰਨੇ ਦਿਨ ਪਏ ਬਈ ਇਹਦੇ ਪੰਜ ਦਿਨਾਂ ਨੂੰ ਪੂਰੇ ਹੋ ਜਾਣਗੇ ਪੰਜਾਂ ਕਿ ਦਿਨਾਂ ਨੂੰ ਯਾਨੀ ਪੂਰੇ ਹੋ ਜਾਣੇ ਆ ਤੇ ਬਾਕੀ ਕੁਛ ਉੱਤੇ ਲਿਆ ਸਕਦੀ ਹੈ ਹਨ ਆਹੋ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਠੀਕ ਹੈ ਤੇ ਭਾਈ ਜਿਹੜਾ ਇਹ ਤੇ ਸੀਮਨ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ ਕ੍ਰਾਂਤੀ ਮੱਝ ਦਾ ਜਿਹੜਾ ਬੱਚਾ ਰਤਨ ਆਦਮ ਪਰਾਰੇ ਦਵਿੰਦਰ ਕੋਲੇ ਹਾਂਜੀ ਉਹਦਾ ਲੱਗਿਆ ਵਾ ਅਚਾਰ ਰਤਨ ਦਾ ਸੀਮਨ ਲੱਗਿਆ ਵਾ ਹਾਂਜੀ ਹਾਂਜੀ ਠੀਕ ਆ ਦੋਸਤੋ ਸੀਮਨ ਵੀ ਬਹੁਤ ਪੂਰਾ ਟਾਪ ਕੁਆਲਟੀ ਦਾ ਸੀਮਨ ਲੱਗਿਆ ਵਾ ਇਹਦੇ ਤੇ ਰਤਨ ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋ ਕ੍ਰਾਂਤੀ ਦਾ ਬੱਚਾ ਤੇ ਪਿਓ ਦਾ ਹੈਗਾ ਸਮਰਾਟ ਥੇ ਮਕੇਰੀਆਂ ਬਹੁਤ ਚੰਗੀ ਬਲੱਡ ਲਾਈਨ ਦਾ ਬੱਚਾ ਹੈਗਾ ਦੁੱਧ ਲਾਈਨ ਵੀ ਆ ਤੇ ਬਿਊਟੀ ਲਾਈਨ ਵੀ ਆ ਤੇ ਉਹਦਾ ਇਹਦੇ ਸੀਮਨ ਲੱਗਿਆ ਵਾਗਾ ਤੇ ਜੇ ਕੱਟੀ ਦਿੰਦੀ ਆ ਤਾਂ ਵੱਧੇ ਵਾਲੀ ਗੱਲ ਆ ਕਿਉਂਕਿ ਆਪ ਵੀ ਇਹ ਚੰਗੀ ਹੈਗੀ ਤੇ ਗਾਂ ਕੱਟੀ ਦੇਗੀ ਤਾਂ ਤਕਰੀਬਨ ਵੱਧੇ ਵਾਲੀ ਗੱਲੀ ਆ ਤੇ ਸਿਰੇ ਹੀ ਹੋ ਜਾਊਗਾ ਕਿਉਂਕਿ ਤੁਹਾਡੇ ਕੋਲੇ ਦੋ ਨਗ ਬਣ ਜਾਣੇ ਆਗੇ ਤੇ ਵਧੀਆ ਸੀਮਨ ਲੱਗਿਆ ਵਾਗਾ ਬਾਕੀ ਦੋਸਤੋ ਪਹਿਲਾਂ ਵਾਲੇ ਸੂਏ ਦੀ ਨਾ ਇਹਦੀ ਕੱਟੀ ਨਾਲ ਹੀ ਖੜੀ ਆ ਗਈ ਤੁਸੀਂ ਸਾਹਮਣੇ ਦੇਖ ਸਕਦੇ ਹੋ ਠੰਡੀ ਸੀਲ ਹੀ ਹੋ ਆ ਗਈ ਤੇ ਬੱਚੇ ਵੀ ਬਹੁਤ ਸੋਹਣੇ ਬਣਦੀ ਆ ਦੇਖੋ ਤੁਸੀਂ ਪੂਸ ਚੱਕ ਕੇ ਖੜ ਗਈ ਮੰਗ ਤੇ ਝੋਲੀ ਦੇਖੋ ਇਹਦੀ ਚਾਰੇ ਹੀ ਥਾਣਾ ਤੇ ਅਜੇ ਦੇਖੋ ਤੁਸੀਂ ਝੋਲੀ ਐ ਜਿਵੇਂ ਗੱਬਣਾ ਪਸ਼ੂ ਹੁੰਦੇ ਹਨਾ ਉਦਾਂ ਝੋਲੀ ਇਹਦੀ ਹੋਣਾ ਹਜੇ ਤਾਂ ਛੋਟੀ ਜੀ ਆ ਇਹ ਤੇ ਬਾਕੀ ਜਿਹੜੇ ਬਟਨ ਜੇ ਹੁੰਦੇ ਹੈਗੇ ਹਨਾ ਉਹ ਵੀ ਹੈਗੇ ਆ ਇਹਦੇ ਤੇ ਬਾਕੀ ਫੇਸ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ ਦੇਖੋ ਤੁਸੀਂ ਪਤਲਾ ਜਿਹਾ ਮੂੰਹ ਲਮੈਂਡ ਬਰੀਡ ਦੀਆਂ ਨਿਸ਼ਾਨੀਆਂ ਤੇ ਬਾਕੀ ਸਿੰਘ ਦੇਖੋ ਤੁਸੀਂ ਇਹਦੇ ਬਾਹਲੇ ਜਿਆਦਾ ਜੰਗੇ ਸਿੰਘ ਆਗੇ ਤੇ ਬਾਡੀ ਬਾਂਤਰ ਦੀ ਬਹੁਤ ਚੰਗੀ ਆ ਕੱਦ ਕਾੜ ਦੇ ਵਿੱਚ ਬਹੁਤ ਚੰਗੀ ਬਣੂਗੀ ਬਹੁਤ ਸੁਨੱਖ ਬੁਣੀ ਵਾਲੀ ਝੋਟੀ ਬਣੂਗੀ ਤੇ ਦੁੱਧ ਦੀ ਉਮੀਦ ਵੀ ਇਹ ਚੰਗਾ ਕੱਢੂਗੀ ਇਹ ਬੱਚੇ ਇਹ ਬਹੁਤ ਚੰਗੇ ਪਾਉਂਦੀ ਆ ਕਿ ਤੁਸੀਂ ਕੱਟੀ ਦੇਖ ਸਕਦੇ ਹੋ ਇਹ ਕਿੰਨੀ ਚੰਗੀ ਕੱਟੀ ਆਈ ਹੈ ਬਰੀਡ ਦੇ ਵਿੱਚ ਇਹਦੇ ਵਿੱਚ ਕੋਈ ਕਮੀ ਨਜ਼ਰ ਨਹੀਂ ਆਉਂਦੀਗੀ ਇੰਨੀ ਸੋਹਣੀ ਕੱਟੀ ਆਈ ਆ ਆਪਾਂ ਤੁਹਾਨੂੰ ਇਹ ਵੈਸੇ ਦਿਖਾ ਰਹੇ ਆਂਗੇ ਤੇ ਬੱਚੇ ਬਹੁਤ ਸੋਹਣੇ ਪਾਉਂਦੀ ਹੈਗੀ ਤੇ ਇਹ ਬਾਈਆਂ ਕੋਲੇ ਘਰ ਦਾ ਬੁੱਲ ਸੀਗਾ ਬਹੁਤ ਚੰਗਾ ਉਹਦੀ ਕੱਟੀ ਹੈਗੀ ਤੇ ਬੱਚੇ ਦੇਖੋ ਕਿੰਨੇ ਚੰਗੇ ਆਏ ਆ ਇਹਦੇ ਤੇ ਅੱਗੇ ਹੁਣ ਜਿਹੜਾ ਇਹ ਸੀਮਨ ਲੱਗਿਆ ਉਹ ਤੁਹਾਨੂੰ ਦੱਸਿਆ ਵੀ ਉਹ ਰਤਨ ਦਾ ਲੱਗਿਆ ਵਾ ਤੇ ਪੂਰਾ ਟਾਪ ਦਾ ਬੱਚਾ ਹੀ ਪਾਉਣਾਗਾ ਇਹਨੇ ਤੇ ਇਹ ਕੱਟੀ ਨੂੰ ਤੁਸੀਂ ਦੁਬਾਰੇ ਦੇਖ ਸਕਦੇ ਹੋ ਇਹ ਸੇਲ ਲਈ ਨਹੀਂ ਹੈਗੀ ਪਰ ਇਹਦੇ ਲਈ ਫੋਨ ਨਾ ਕੋਈ ਲਾਵੇ ਤੇ ਕੱਲੀ ਇਹ ਮਾਝੀ ਵਗਾਊ ਕਰੀ ਵੀ ਹੈਗੀ ਜੇ ਕੱਟੀ ਦਿੰਦੀ ਹੈ ਤਾਂ ਬਹੁਤ ਚੰਗੀ ਗੱਲ ਹੈ ਤਾਂ ਤੁਹਾਨੂੰ ਆਪਾਂ ਵੈਸੇ ਹੀ ਦਿਖਾਤੀ ਵੀ ਕੱਟੀ ਬਹੁਤ ਸੋਹਣੀ ਆਈ ਹੈਗੀ ਤੇ ਮੱਝ ਬੱਚੇ ਪੂਰੇ ਚੰਗੇ ਪਾਉਂਦੀ ਹੈਗੀ ਤੇ ਆਪਾਂ ਤੁਹਾਨੂੰ ਇਹ ਤਾਂ ਵੈਸੇ ਹੀ ਦਿਖਾਤੀ ਤੁਹਾਨੂੰ ਵੀ ਕਿੰਨੀ ਬਰੀਡ ਦੇ ਵਿੱਚ ਆਈ ਆ ਤੇ ਹੁਣ ਅੱਗੇ ਵੀ ਸੀਮਨ ਚੰਗਾ ਲੱਗਿਆ ਵਾ ਤੇ ਬੱਚੇ ਇਹਨੇ ਬਹੁਤ ਵਧੀਆ ਪਾਉਣੇ ਆਗੇ ਲੋਈ ਦੋਸਤੋ ਤੁਸੀਂ ਤੁਰਦੀ ਨੂੰ ਚੈੱਕ ਕਰ ਲਿਓ ਕਿਰਾਂ ਵੈਸੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਤਸੱਲੀ ਕਰਾਈ ਦਿੱਤੀ ਹੈਗੀ ਦੁਵਾਰੇ ਦੇਖ ਸਕਦੇ ਹੋ ਤੁਸੀਂ ਫੇਸ ਦੀ ਕੁਆਲਿਟੀ ਬਾਡੀ ਬਾਂਤਰ ਬਹੁਤ ਚੰਗੀ ਆ ਆਰਡਰ ਦੇਖੋ ਕਿੰਨਾ ਚੰਗਾ ਹੈ ਇਹਦਾ ਫੈਕਸ ਹਵਾਂ ਨੇ ਦੇ ਵਿੱਚ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਆਰਡਰ ਵੀ ਦੇਖੋ ਚੜਾਈ ਦੇ ਵਿੱਚ ਬਹੁਤ ਹੈਗਾ ਇਹ ਥਾਣਾ ਦਾ ਸੈਸੂਜ ਬਹੁਤ ਚੰਗਾ ਹੈਗਾ ਤੇ ਠੰਡੀ ਸੀਲ ਤੁਸੀਂ ਫੇਰ ਦੇਖ ਸਕਦੇ ਹੋ ਕਿੰਨੀ ਹੈਗੀ ਤੇ ਨਾੜਾ ਨੂੜਾ ਵੀ ਚੰਗਾਂ ਗੀਆਂ ਦੇਖ ਸਕਦੇ ਆ ਤੁਸੀਂ ਇਹ ਅਗਾੜੀ ਬਹੁਤ ਚੰਗੀ ਹੈਗੀ ਬਾਕੀ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ ਤੇ ਬਾਕੀ ਖੜਨੀ ਖੁੜਨੀ ਵੀ ਦੇਖ ਸਕਦੇ ਆ ਇਹਦੀ ਬਹੁਤ ਵਧੀਆ ਹੈਗੀ ਤੇ ਬਾਕੀ ਬਾਡੀ ਵਾਂਦਰ ਮਤਲਬ ਕਿਸੇ ਪੱਖਾ ਤੋਂ ਕੋਈ ਕਮੀ ਨਹੀਂ ਹੈਗੀਗੀ ਤੇ ਬਹੁਤ ਚੰਗੀ ਮੱਝ ਆ ਗਈ ਤੇ ਹੁਣ ਆਪਾਂ ਰੇਟ ਦੀ ਗੱਲ ਕਰ ਲੈਨੇ ਪੁੱਛ ਲੈਨੇ ਬਾਈ ਤੁਸੀਂ ਕੀ ਰੇਟ ਕਰਦੇ ਹੈਗੇ ਰੇਟ ਆਪਾਂ ਕੀ ਕਰਦੇ ਆ ਬਈ ਇਹਦਾ ਬਾਈ ਰੇਟ ਫੋਨ ਤੇ ਰੇਟ ਫੋਨ ਤੇ ਕਰੋਗੇ ਹਾਂਜੀ ਠੀਕ ਆ ਵੀ ਜਿਹਨੂੰ ਪਸੰਦ ਆਉਂਦੀ ਆ ਵੀ ਕੰਟੈਕਟ ਕਰ ਲੇ ਹਣਾ ਵੀ ਫੋਨ ਦੇ ਉੱਤੇ ਦੱਸ ਦੋਗੇ ਹਾਂਜੀ ਠੀਕ ਆ ਲੋ ਵੀ ਦੋਸਤੋ ਰੇਟ ਆ ਜਿਹੜਾ ਹੈ ਦਾ ਉਹ ਫੋਨ ਦੇ ਉੱਤੇ ਹੋਊਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹਾਂ ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲਈ ਦਿੱਤੀ ਆ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਫੋਨ ਤੇ ਪੁੱਛ ਸਕਦੇ ਹੋਗੇ ਤੇ ਇੱਥੇ ਆ ਕੇ ਆ ਉਹਦੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋਗੇ ਵੈਸੇ ਛੋਟੀ ਟਾਈਪ ਹੀ ਆ ਮੱਝ ਕਿਸੇ ਪਾਸੇ ਲੱਗਦੀ ਨਹੀਂਗੀ ਛੋਟਾ ਵਰਗ ਕੋਈ ਪਈ ਹੈਗੀ ਤੇ ਦੇਖਣ ਨੂੰ ਨਹੀਂ ਲੱਗਦੀਗੀ ਤੇ ਛੋਟੀ ਉਮਰ ਦੇ ਵਿੱਚ ਹੀ ਆ ਤੇ ਬਾਕੀ ਤੁਸੀਂ ਆਪਦੀ ਸਾਂਝ ਦੇ ਨਾਲ ਖਰੀਦਣੀ ਹੈਗੀ ਤੁਹਾਨੂੰ ਆਪਾਂ ਕਿਰਾਂ ਆਰਡਰ ਥਣ ਹੋਰ ਦਿਖਾ ਦੰਨੇ ਹਾਂਗੇ ਬਹੁਤ ਚੰਗਾ ਥਾਣ ਲੱਗਿਆ ਵਾਗਾ। ਬਾਕੀ ਇਧਰਲੀ ਸਾਈਡ ਤੋਂ ਦੇਖ ਸਕਦੇ ਹਾਂ। ਤੇ ਧੰਨਵਾਦ ਆ। ਐਂਡ ਤੱਕ ਜੁੜਨ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।